ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਮਨੀ ਚੋਣ ਨੂੰ ਲੈ ਕੇ ਰਾਤੋਂ ਰਾਤ ਹੋਇਆ ਵੱਡਾ ਉਲਟਫੇਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਚਿਆ ਹੋਵੇਗਾ ਕਿ ਬੜੀ ਆਸਾਨੀ ਦੇ ਨਾਲ ਸੰਜੀਵ ਅਰੋੜਾ ਨੂੰ ਅਸੀਂ ਜਿਮਨੀ ਚੋਣ ਜਿਤਾ ਦਿਆਂਗੇ। ਖਾਸ ਕਰਕੇ ਹਾਕਮ ਧਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿੰਨੀ ਮਸ਼ੀਨਰੀ, ਅਫਸਰਸ਼ਾਹੀ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੀ ਤਾਕਤ ਝੋਕੀ ਜਾ ਰਹੀ ਹੈ, ਉਹ ਕਾਬਲੇ ਤਾਰੀਫ ਹੈ। ਯਾਨੀ ਕਿ ਚੀਕਾਂ ਨਿਕਲ ਕੇ ਪਈਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ। ਲੇਕਿਨ ਕੱਲ੍ਹ 2 ਵਜੇ ਤੋਂ ਬਾਅਦ ਜਦੋਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਘਬਰਾ ਗਿਆ, ਭਾਈ ਇੱਕ ਹੋਰ ਹਿੰਦੂ ਭਾਈਚਾਰੇ ਦਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ ਗਿਆ ਹੈ। ਹਾਲਾਂਕਿ ਇਹ ਕਿਆਸ ਲਗਾਈਆਂ ਜਾ ਰਹੀਆਂ ਸੀ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਸਿੱਖ ਚਿਹਰੇ ਨੂੰ ਫਿਰ ਦੁਬਾਰਾ ਚੋਣ ਮੈਦਾਨ ਦੇ ਵਿੱਚ ਉਤਾਰੇਗੀ, ਕਿਉਂਕਿ ਲਗਭਗ 40% ਵੋਟ ਹਲਕਾ ਪੱਛਮੀ ਦੇ ਵਿੱਚ ਸਿੱਖ ਭਾਈਚਾਰੇ ਦੀ ਹੈ, ਰੈਸਟ ਆਫ the vote ਜਿਹੜੀ ਹੈ ਉਹ ਹਿੰਦੂ ਭਾਈਚਾਰੇ ਦੀ ਹੈ। ਲੇਕਿਨ ਹਿੰਦੂ ਭਾਈਚਾਰੇ ਦੀ ਵੋਟ ਜਿਹੜੀ ਹੈ ਹੁਣ ਉਹ ਤਿੰਨ ਉਮੀਦਵਾਰ ਨੇ। ਆਮ ਆਦਮੀ ਪਾਰਟੀ ਵੱਲੋਂ ਸੰਜੀਵ ਅਰੋੜਾ ਹਿੰਦੂ ਭਾਈਚਾਰੇ ਤੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਕੱਲ੍ਹ ਉਮੀਦਵਾਰ ਉਤਾਰੇ ਗਏ ਜੀਵਨ ਗੁਪਤਾ ਹਿੰਦੂ ਭਾਈਚਾਰੇ ਤੋਂ, ਤੇ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਵੀ ਹਿੰਦੂ ਭਾਈਚਾਰੇ ਤੋਂ। ਭਾਰਤ ਭੂਸ਼ਣ ਆਸ਼ੂ ਆਲਰੇਡੀ ਇੱਥੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ। ਸੰਜੀਵ ਅਰੋੜਾ ਐਜ਼ ਏ ਖੁਦ ਮੈਂਬਰ ਆਫ ਪਾਰਲੀਮੈਂਟ ਨੇ, ਹਾਕਮ ਧਿਰ ਵੱਲੋਂ ਉਮੀਦਵਾਰ ਨੇ। ਤੇ ਹੁਣ ਕੀ ਬਣੇਗਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦਾ? ਕਿਉਂਕਿ ਹੁਣ 19-21 ਦੇ ਹਿਸਾਬ ਦੇ ਨਾਲ ਇਹ ਸੀਟ ਜਿੱਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਸਮਝ ਨਹੀਂ ਆ ਰਿਹਾ ਕਿ ਕਿਸ ਤਰ੍ਹਾਂ ਸੰਨ੍ਹ ਲਗਾਈ ਜਾਵੇ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਥੋਂ ਦੂਜੇ ਨੰਬਰ ਤੇ ਰਹੀ, ਤੀਜੇ ਨੰਬਰ ਤੇ ਰਹੀ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦਾ ਤਾਂ ਪਤਾ ਹੀ ਨਹੀਂ ਲੱਗਿਆ। ਯਾਨੀ ਕਿ 2022 ਦੇ ਆਂਕੜਿਆਂ ਦੀ ਗੱਲ ਕਰੀਏ ਤਾਂ ਲੋਕਾਂ ਨੇ ਬਦਲਾਵ ਦੇ ਨਾਮ ਤੇ ਵੋਟਾਂ ਜ਼ਰੂਰ ਗੁਰਪ੍ਰੀਤ ਗੋਗੀ ਨੂੰ ਪਾਈਆਂ ਸੀ, ਲੇਕਿਨ 3 ਸਾਲ ਬਾਅਦ ਕਿੰਨੇ ਕੁ ਆਮ ਆਦਮੀ ਪਾਰਟੀ ਨੇ ਕੰਮ ਕੀਤੇ, ਕਿੰਨੀ ਕੁ ਸਾਰਥਕ ਸਿੱਧ ਹੋਈ, ਇਹ ਤਾਂ ਹੁਣ 2000 ਆ ਜਿਹੜੀਆਂ ਜਿਮਨੀ ਚੋਣ ਹੋ ਰਹੀ ਹੈ ਉਹਦੇ ਵਿੱਚ ਪਤਾ ਲੱਗੇਗਾ ਤੇ ਬਾਕੀ ਰਹਿੰਦਾ ਖੂੰਹਦਾ ਪਤਾ ਲੱਗੇਗਾ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿਚਕਾਰ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਬਾਹਰ ਹੋ ਗਏ ਨੇ, ਕਿਉਂਕਿ ਉਹਨਾਂ ਦੇ ਤਾਂ ਆਪਸੀ ਕਾਟੋ ਕਲੇਸ਼ ਖਤਮ ਨਹੀਂ ਹੋ ਰਿਹਾ। ਮੁਕਾਬਲਾ ਜਿਹੜਾ ਹੈ ਤਿਕੋਣਾ ਹੋ ਗਿਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਅਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ, ਕਿਉਂਕਿ ਜੀਵਨ ਗੁਪਤਾ ਦੇ ਹੱਕ ਵਿੱਚ ਖੜਨਗੇ ਇੱਕ ਠੋਕ ਕੇ ਰਵਨੀਤ ਸਿੰਘ ਬਿੱਟੂ। ਸਿੱਖ ਭਾਈਚਾਰੇ ਦੀ ਵੋਟ ਵੀ ਪਵੇਗੀ, ਹਿੰਦੂ ਭਾਈਚਾਰੇ ਦੀ ਵੀ ਵੋਟ ਪਵੇਗੀ, ਯਾਨੀ ਕਿ ਧਾਰਮਿਕ ਰਾਜਨੀਤੀ ਰੱਜ ਕੇ ਹੋਵੇਗੀ। ਇਹ ਸਮੇਂ-ਸਮੇਂ ਤੋਂ ਸਰਕਾਰਾਂ ਕਰਦੀਆਂ ਆ ਰਹੀਆਂ ਨੇ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ, ਜੀਵਨ ਗੁਪਤਾ ਅਤੇ ਸੰਜੀਵ ਅਰੋੜਾ ਦੇ ਵਿਚਕਾਰ ਬੜਾ ਵੱਡਾ ਮੁਕਾਬਲਾ ਦੇਖਣ ਨੂੰ ਮਿਲੇਗਾ 23 ਜੂਨ ਨੂੰ, ਕਿਉਂਕਿ 19 ਜੂਨ ਨੂੰ ਤਾਂ VOTING ਹੋ ਜਾਣੀ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ, ਹਾਲੇ ਵੀ ਉਹ ਜਿੱਤ ਵੱਲ ਵਧ ਰਹੇ ਨੇ, ਕਿਉਂਕਿ ਸਾਰੀ ਐਨਰਜੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਇਸ ਜਿਮਨੀ ਚੋਣ ਦੇ ਵਿੱਚ ਝੋਕ ਦਿੱਤੀ ਹੈ। ਧੰਨਵਾਦ।